ਝਾੜੂ ਖਿਲਰਨ ਤੋਂ ਪਹਿਲਾਂ ਕਾਂਗਰਸ ਖਿੱਲਰ ਗਈ।
ਤੇ ਤੁਹਾਡੀ ਕਾਂਗਰਸ ਦੀ ਕਰਤੂਤਾਂ ਕਰਕੇ ਹੀ ਹੋਇਆ। ਹਾਈ ਕਮਾਨ ਦੀਆਂ ਗੱਲਾਂ ਜ਼ਰੂਰ ਕਰਦੇ ਨੇ, ਪਰ ਹਾਈ ਕਮਾਨ ਦਾ ਨਾ ਆਣਾ ਇਹ ਸਾਫ਼ ਜ਼ਾਹਰ ਕਰਦਾ ਹੈ ਕਿ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਹੈ। ਔਰ ਪੰਜਾਬ ਇੱਕ ਉਹ ਸਟੇਟ ਹੈ ਜਿਹਦੀ ਕਿ ਪ੍ਰੋਮੀਨੈਂਟ ਸਟੇਟ ਹੈਗੀ ਹੈ ਕਾਂਗਰਸ ਦੀ, ਜਿਹਨੂੰ ਕਿ ਕਾਂਗਰਸ ਇਹ ਸੋਚ ਕੇ ਚੱਲ ਰਹੀ ਕਿ 2027 'ਚ ਆਪਾਂ ਸਰਕਾਰ ਬਣਾਵਾਂਗੇ। ਜਿਹੜੀ ਇਸ ਪੂਰੇ ਪ੍ਰਕਰਨ ਦੇ ਵਿੱਚ ਜਿਹੜੀ ਚੀਜ਼ ਸਾਹਮਣੇ ਆਈ ਹੈ, ਉਹ ਨੋਟਿਸ ਨੋਟਿਸ ਖੇਡਿਆ ਜਾ ਰਿਹਾ। ਤੁਸੀਂ ਦੇਖੋ ਕਿ ਨੋਟਿਸਾਂ ਨਾਲ ਵੀ ਰਾਜਨੀਤੀ ਹੁੰਦੀ। ਦੇਖੋ, ਜਾਂ ਤੇ ਹਾਈ ਕਮਾਨ ਸਾਰਾ ਡਰਾਮਾ ਖੁਦ ਆਪ ਕਰਾ ਰਹੀ ਹੈ। ਜਿਸ ਬੰਦੇ ਨੂੰ ਵੀ ਕੋਈ ਚੁੰਡੀ ਵੱਢੀ ਗਈ, ਉਹਨੇ ਹਾਈ ਕਮਾਨ ਜਾ ਕੇ ਗੱਲ ਕੀਤੀ ਹੋਏਗੀ, ਲੇਕਿਨ ਹਾਈ ਕਮਾਨ ਨੇ ਕੋਈ ਇਸ਼ਾਰਾ ਹੀ ਨਹੀਂ ਕੀਤਾ। ਠੀਕ ਹੈ, ਔਰ ਦੂਸਰਾ Navjot Sidhu ਇੱਕ ਮੈਸੇਜ ਲੈ ਕੇ ਆਏ। ਹੁਣ ਉਹ ਮੈਸੇਜ ਕੀ ਸੀ? ਕੀ ਉਹ ਹਾਈ ਕਮਾਨ ਦਾ ਮੈਸੇਜ? ਇਸ ਮੈਟਰ ਨੂੰ ਹਾਈ ਕਮਾਨ ਔਰ ਲੋਅਰ ਕਮਾਨ ਤੇ ਸੀਰੀਅਸਲੀ ਨਹੀਂ ਲਿਆ ਜਾ।
ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਸਿਆਸੀ ਭੂਚਾਲ ਜਾਰੀ ਹੈ। ਤਾਂ ਅਗਰ ਗੱਲ ਕੀਤੀ ਜਾਵੇ ਲੀਗਲ ਨੋਟਿਸਾਂ ਦੀ, ਤਾਂ ਪੰਜਾਬ ਕਾਂਗਰਸ ਦੇ ਵਿੱਚ ਲੀਗਲ ਨੋਟਿਸਾਂ ਦੀ ਝੜੀ ਲੱਗ ਚੁੱਕੀ ਹੈ। ਇੱਕ ਦੂਜੇ ਤੇ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ। ਆਖਿਰਕਾਰ ਹੁਣ ਪੰਜਾਬ ਕਾਂਗਰਸ ਦੇ ਵਿੱਚ ਜੋ ਇਹ ਵੱਡੀ ਜੰਗ ਛਿੜ ਗਈ ਹੈ, ਇਹ ਖਤਮ ਕਿਸ ਤਰ੍ਹਾਂ ਹੋਵੇਗੀ, ਇਸ ਬਾਰੇ ਹੀ ਜਾਣਕਾਰੀ ਲਵਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਦੇਖ ਰਹੇ ਹਾਂ 2 ਦਿਨ ਤੋਂ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਵੱਡੀ ਜੰਗ ਜਿਹੜੀ ਹੈ ਜਾਰੀ ਹੋ ਚੁੱਕੀ ਹੈ, ਲੇਕਿਨ ਇਸ ਦਾ ਖਤਮ ਕਿਵੇਂ ਕੀਤਾ ਜਾ ਸਕਦਾ ਹੈ?
ਦੇਖੋ, Navjot Sidhu ਪੰਜਾਬ ਦੀ ਨਹੀਂ, ਦੇਸ਼ ਦੀ ਸਿਆਸਤ ਦਾ ਇੱਕ ਬਹੁਤ ਵੱਡਾ ਨਾਮ ਹੈ। ਖਾਸ ਕਰਕੇ ਕਹੀਏ ਨਵਜੋਤ ਕੌਰ ਸਿੱਧੂ ਤੇ ਆਪਾਂ ਇੱਕ ਕਹਿੰਦੇ ਨਾ ਰੈਪਲੀਕਾ, ਜਿਹੜਾ ਇੱਕ ਉਹਨਾਂ ਦਾ ਇੱਕ ਚਿਹਰਾ ਬਣ ਕੇ ਇਸ ਵੇਲੇ ਉਹ ਗੱਲਬਾਤ ਕਰ ਰਹੇ ਨੇ। ਦੇਖੋ, ਸਭ ਤੋਂ ਵੱਡੀ ਜਿਹੜੀ ਇਸ ਪੂਰੇ ਪ੍ਰਕਰਨ ਦੇ ਵਿੱਚ ਜਿਹੜੀ ਚੀਜ਼ ਸਾਹਮਣੇ ਆਈ ਹੈ, ਉਹ ਨੋਟਿਸ ਨੋਟਿਸ ਖੇਡਿਆ ਜਾ ਰਿਹਾ। ਤੁਸੀਂ ਦੇਖੋ ਕਿ ਨੋਟਿਸਾਂ ਨਾਲ ਵੀ ਰਾਜਨੀਤੀ ਹੁੰਦੀ ਹੈ। ਦੇਖੋ, ਕਈ ਪਾਰਟੀਆਂ ਦੇ ਵਿੱਚ ਬਹੁਤ ਸਾਰੇ ਇੰਟਰਨਲ ਮਸਲੇ ਪਹਿਲਾਂ ਵੀ ਹੁੰਦੇ ਰਹੇ ਨੇ। ਇੱਥੋਂ ਤੱਕ ਕਿ ਪਾਰਟੀਆਂ ਛੱਡ ਕੇ ਜਾਣ ਵਾਲੇ ਲੋਕਾਂ ਨੂੰ ਵੀ ਮਨਾਇਆ ਗਿਆ, ਲੋਕਾਂ ਨੂੰ ਇਕੱਠੇ ਕੀਤਾ ਗਿਆ, ਲੋਕਾਂ ਨੂੰ ਇੱਕ ਮੰਚ ਤੇ ਲਿਆਂਦਾ ਗਿਆ। ਲੇਕਿਨ ਪੰਜਾਬ ਕਾਂਗਰਸ 'ਚ ਕੀ ਹੋ ਰਿਹਾ? ਤੁਸੀਂ ਦੇਖੋ ਕਿ ਹਾਈ ਕਮਾਨ ਮੈਨੂੰ ਲੱਗਦਾ ਜਾਂ ਤੇ ਉਹ ਅੰਨ੍ਹੀ ਹੈ ਤੇ ਜਾਂ ਉਹ ਖੁਦ ਕੰਮ ਕਰਾ ਰਹੇ ਨੇ। ਦੋ ਚੀਜ਼ਾਂ ਨੇ, ਹਰ ਚੀਜ਼ ਦੇ ਦੋ ਫੈਕਟਰ ਹੁੰਦੇ ਨੇ, ਪੋਜ਼ਿਟਿਵ ਨੈਗੇਟਿਵ ਜਿਸ ਤਰ੍ਹਾਂ ਹੁੰਦਾ ਹੈ, ਇਸ ਤਰ੍ਹਾਂ ਯੈਸ ਨੋ ਹੁੰਦੀ ਹੈ। ਦੇਖੋ, ਜਾਂ ਤੇ ਹਾਈ ਕਮਾਨ ਸਾਰਾ ਡਰਾਮਾ ਖੁਦ ਆਪ ਕਰਾ ਰਹੀ ਹੈ, ਕਿਉਂਕਿ ਉਹਨਾਂ ਦੀ ਕੋਈ ਆਵਾਜ਼ ਨਹੀਂ ਆਈ, ਔਰ ਥੱਲੇ ਜਿਹੜਾ ਹੈਗਾ ਨੋਟਿਸ ਨੋਟਿਸ ਖੇਡਿਆ ਜਾ ਰਿਹਾ ਸਾਰਾ। ਔਰ ਇਹ ਕਦੀ ਨਹੀਂ ਹੋ ਸਕਦਾ ਕਿ ਇਹ ਚੀਜ਼ ਹਾਈ ਕਮਾਨ ਨੂੰ ਨਾ ਪਤਾ ਹੋਵੇ। ਜਿਸ ਬੰਦੇ ਨੂੰ ਵੀ ਕੋਈ ਚੁੰਡੀ ਵੱਢੀ ਗਈ, ਉਹਨੇ ਹਾਈ ਕਮਾਨ ਜਾ ਕੇ ਗੱਲ ਕੀਤੀ ਹੋਏਗੀ, ਲੇਕਿਨ ਹਾਈ ਕਮਾਨ ਨੇ ਕੋਈ ਇਸ਼ਾਰਾ ਹੀ ਨਹੀਂ ਕੀਤਾ। ਚਾਹੇ ਨਵਜੋਤ ਕੌਰ ਸਿੱਧੂ ਬੋਲੇ ਹੋਣ, ਚਾਹੇ ਨਵਜੋਤ ਕੌਰ ਸਿੱਧੂ ਨੂੰ ਨੋਟਿਸ ਆਇਆ ਹੋਵੇ। ਦੇਖੋ, ਨੋਟਿਸ ਨੋਟਿਸ ਖੇਡ ਕੇ ਤੁਸੀਂ ਆਪਣੀ ਪਾਰਟੀ ਦਾ ਪੱਧਰ ਨੀਵਾਂ ਕਰ ਰਹੇ ਹੋ। ਚਾਹੇ ਉਹ ਪੰਜਾਬ ਪ੍ਰਧਾਨ ਹੋਣ, ਚਾਹੇ ਨਵਜੋਤ ਕੌਰ ਸਿੱਧੂ ਹੋਣ, ਚਾਹੇ ਕੋਈ ਪਾਰਟੀ ਦਾ ਕਾਰਜਕਰਤਾ ਹੋਵੇ, ਚਾਹੇ ਪਾਰਟੀ ਦਾ ਕੋਈ ਸਾਬਕਾ ਐਮਐਲਏ, ਐਮਪੀ ਹੋਵੇ। ਤਾਂ ਇਹ ਸਾਰਾ ਜਿਹੜਾ ਪ੍ਰਕਰਨ ਚੱਲ ਰਿਹਾ ਹੈ ਔਰ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਨਵਜੋਤ ਕੌਰ ਸਿੱਧੂ ਹੋਣਾਂ ਵੱਲੋਂ ਕੀਤੀ ਗਈ। ਦੇਖੋ, ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀ ਕਿ ਡਿਸਿਪਲਿਨ। ਮੈਂ ਤੁਹਾਨੂੰ ਇੱਕ ਨਾ ਗੁਜਰਾਤ ਦਾ ਇੱਕ ਇਨਸੀਡੈਂਟ ਦੱਸਣ ਲੱਗਾ, ਉਹ ਜ਼ਰੂਰੀ ਹੈ ਔਰ ਕਾਂਗਰਸ ਨੂੰ ਉੱਥੋਂ ਸਬਕ ਲੈਣ ਦੀ ਲੋੜ ਹੈ। ਗੁਜਰਾਤ ਦੇ ਵਿੱਚ ਭਾਜਪਾ ਨੇ ਮੁੱਖ ਮੰਤਰੀ ਤੋਂ ਲੈ ਕੇ ਕੈਬਨਿਟ ਬਦਲਤੀ, ਕਿਸੇ ਨੇ ਚੂੰ ਤੱਕ ਨਹੀਂ ਕੀਤੀ। ਇੱਥੇ ਜਦੋਂ ਦਾ ਇਹ ਵਿਵਾਦ ਕਦੋਂ ਸ਼ੁਰੂ ਹੋਇਆ? ਜਦੋਂ ਪੰਜਾਬ ਪ੍ਰਧਾਨ ਦੇ ਬਦਲਣ ਦੀਆਂ ਗੱਲਾਂ ਸਾਹਮਣੇ ਆਈਆਂ। ਸ਼ੁਰੂਆਤ ਨਵਜੋਤ ਕੌਰ ਸਿੱਧੂ ਹੋਣਾਂ ਵੱਲੋਂ ਕੀਤੀ ਗਈ ਹੈ, ਅਸੀਂ ਇਹ ਮੰਨ ਕੇ ਚੱਲੀਏ। ਉਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਹੋਈਆਂ ਕਿ ਇਹ ਭਾਜਪਾ ਦੇ ਬੰਦੇ ਨੇ ਜਾਂ ਇਸ ਤਰ੍ਹਾਂ ਦੇ ਗੱਲਾਂ, ਪਰ ਨੋਟਿਸ ਨੋਟਿਸ ਖੇਡ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਨੋਟਿਸ ਨੋਟਿਸ ਭੇਜ ਕੇ ਤੁਸੀਂ ਬਸ ਆਪਣੀ ਸ਼ਾਨ ਬਣਾ ਰਹੇ ਹੋ ਕਿ ਠੀਕ ਹੈ ਜੀ, ਆਪਾਂ ਵੀ ਉਹਨੂੰ ਦਿਖਾ ਦਿੱਤਾ ਕਿ ਸਾਡੇ ਪੱਲੇ ਕੀ ਹੈ। ਜਿੱਦਾਂ ਦੋ ਪ੍ਰਧਾਨ ਹੁੰਦੇ ਨੇ ਨਾ, ਆਪਸ 'ਚ ਭਲਵਾਨ ਲੜਦੇ ਨੇ, ਉਹ ਬਸ ਥਾਪੀ ਮਾਰੀ ਜਾਂਦੇ ਪਏ, ਲੜਦੇ ਨਹੀਂ। ਇਦਾਂ ਪੰਜਾਬ ਕਾਂਗਰਸ 'ਚ ਹੋ ਰਿਹਾ, ਥਾਪੀਆਂ ਵੱਜ ਰਹੀਆਂ, ਪਰ ਇਹਦਾ ਸੋਲੂਸ਼ਨ ਕੋਈ ਨਹੀਂ ਨਜ਼ਰ ਆ ਰਿਹਾ। ਸੋਲੂਸ਼ਨ ਹਾਈ ਕਮਾਨ ਨੇ ਕੱਢਣਾ ਹੈ। ਹਾਈ ਕਮਾਨ ਨੂੰ ਬਾਈ ਆਲ ਮੀਨਸ ਕਿ ਪੰਜ ਮੈਂਬਰੀ, ਕੋਈ ਸੱਤ ਮੈਂਬਰੀ ਕਮੇਟੀ ਲਿਆ ਕੇ ਪੰਜਾਬ ਵਿੱਚ ਬਿਠਾਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦਿੱਲੀ ਤੋਂ ਕੋਈ ਬਹੁਤਾ ਦੂਰ ਨਹੀਂ ਹੈ ਔਰ ਪੰਜਾਬ ਇੱਕ ਉਹ ਸਟੇਟ ਹੈ ਜਿਹਦੀ ਕਿ ਪ੍ਰੋਮੀਨੈਂਟ ਸਟੇਟ ਹੈਗੀ ਹੈ ਕਾਂਗਰਸ ਦੀ, ਜਿਹਨੂੰ ਕਿ ਕਾਂਗਰਸ ਇਹ ਸੋਚ ਕੇ ਚੱਲ ਰਹੀ ਕਿ 2027 ਚ ਆਪਾਂ ਸਰਕਾਰ ਬਣਾਵਾਂਗੇ। ਤਾਂ ਫਿਲਹਾਲ ਕਾਂਗਰਸ ਜਿਹੜੇ ਪਾਰਟੀ ਦਾ ਨਾ ਬੋਲਣਾ, ਹਾਈ ਕਮਾਨ ਦਾ ਚੁੱਪ ਰਹਿਣਾ, ਹਾਈ ਕਮਾਨ ਦੀਆਂ ਗੱਲਾਂ ਜ਼ਰੂਰ ਕਰਦੇ ਨੇ ਪਰ ਹਾਈ ਕਮਾਨ ਦਾ ਨਾ ਆਣਾ, ਇਹ ਸਾਫ਼ ਜ਼ਾਹਰ ਕਰਦਾ ਹੈ ਕਿ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਹੈ। ਔਰ ਇਸ ਨੋਟਿਸ ਨੋਟਿਸ ਭੇਜ ਕੇ ਪਾਰਟੀ ਦਾ ਅਕਸ ਔਰ ਜਿਸ ਤਰੀਕੇ ਨਾਲ ਟਵਿੱਟਰ ਟਵਿੱਟਰ ਹੋ ਰਿਹਾ ਹੈ ਜਾਂ ਨੋਟਿਸ ਹੋ ਰਿਹਾ, ਪਾਰਟੀ ਦਾ ਅਕਸ ਸਾਰੇ ਪਾਸੇ ਖਰਾਬ ਹੋ ਰਿਹਾ ਜੀ।
Navjot Sidhu ਅੰਮ੍ਰਿਤਸਰ ਆਪਣੇ ਘਰ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਚੁੱਪੀ ਤੋੜੀ ਗਈ ਹੈ।
ਦੇਖੋ, ਉਹ ਨਾ ਮੁੰਬਈ ਤੋਂ ਇੱਕ ਸੁਨੇਹਾ ਲੈ ਕੇ ਆਏ ਆਪਣੀ ਪਤਨੀ ਵਾਸਤੇ। ਦੇਖੋ ਕੀ ਸੁਨੇਹਾ ਹੈ, ਉਹਦੇ ਬਾਰੇ ਹਾਲੇ ਅਸੀਂ ਕੋਈ ਚੀਜ਼ ਸਪਸ਼ਟ ਨਹੀਂ ਹੋਈ। ਸਾਡੇ ਜਿਹੜੇ ਸੋਰਸ ਸਾਨੂੰ ਦੱਸ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਉਂਦੇ ਨੇ, ਮੈਡਮ ਪਟਿਆਲਾ ਤੋਂ ਇੱਧਰ ਅੰਮ੍ਰਿਤਸਰ ਆਉਂਦੇ ਨੇ, ਮਤਲਬ ਇੱਕ ਸੇਫ ਹਾਊਸ ਜਿਹੜਾ ਹੈ ਅੰਮ੍ਰਿਤਸਰ ਬਣਾ ਲਿਆ ਗਿਆ। ਦੇਖੋ, ਦੋ ਤਿੰਨ ਚੀਜ਼ਾਂ ਨੇ। ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਦੀ ਕਨੈਕਟੀਵਿਟੀ ਬੜੀ ਕੋਲ ਹੈ, ਠੀਕ ਹੈ। ਇਸ ਤੋਂ ਇਲਾਵਾ ਨਵਜੋਤ ਕੌਰ ਸਿੱਧੂ ਦਾ ਜਿਹੜਾ ਘਰ ਹੈ, ਉਹਦੀ ਲੋਕੇਸ਼ਨ ਇੱਕ ਤਰ੍ਹਾਂ ਦਾ ਆਊਟ ਆਫ the city ਹੈ, ਠੀਕ ਹੈ। ਔਰ ਦੂਸਰਾ, ਨਵਜੋਤ ਸਿੰਘ ਸਿੱਧੂ ਇੱਕ ਮੈਸੇਜ ਲੈ ਕੇ ਆਏ। ਹੁਣ ਉਹ ਮੈਸੇਜ ਕੀ ਸੀ? ਕੀ ਉਹ ਹਾਈ ਕਮਾਨ ਦਾ ਮੈਸੇਜ ਸੀ ਜਾਂ ਕੀ ਜਿਹੜੇ ਉਹਨਾਂ ਤੇ ਆਰੋਪ ਲੱਗ ਰਹੇ ਨੇ ਕਿ ਉਹ ਭਾਜਪਾ ਦੇ ਸਲੀਪਰ ਸੈੱਲ ਨੇ, ਉਹ ਮੈਸੇਜ ਸੀ? ਉਸ ਮੈਸੇਜ ਨੂੰ ਲੈ ਕੇ ਜਿਹੜੀ ਚਰਚਾ ਰਾਤ ਹੋਈ ਔਰ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਉੱਥੋਂ ਨਿਕਲ ਜਾਂਦੇ ਨੇ, ਤਾਂ ਇਹ ਜਿਹੜਾ ਮੈਸੇਜ ਕਨਵੇ ਹੋਇਆ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਨਵਜੋਤ ਕੌਰ ਸਿੱਧੂ ਥੋੜ੍ਹੇ ਜਿਹੇ ਸ਼ਾਂਤ ਨਜ਼ਰ ਆਏ, ਪਰ ਐਕਟਿਵ ਕੌਣ ਹੋਏ? ਇੱਕਦਮ ਸਮਰਥਕ। ਉਹ ਸਮਰਥਕ ਜਿਹੜੇ ਕੱਲ੍ਹ ਤੱਕ ਚੁੱਪ ਸੀਗੇ, ਅੱਜ ਉਹ ਸਮਰਥਕ ਐਕਟਿਵ ਹੋ ਜਾਂਦੇ ਨੇ। ਇੱਕਦਮ ਉਹਨਾਂ ਵੱਲੋਂ ਸਿੱਧਾ ਹੈ ਅਟੈਕ ਕੀਤਾ ਜਾਂਦਾ ਹੈ ਜਿਹੜੇ ਲੋਕਾਂ ਵੱਲੋਂ ਨਵਜੋਤ ਕੌਰ ਸਿੱਧੂ ਦੇ ਖਿਲਾਫ ਬੋਲਿਆ ਗਿਆ ਸੀ। ਤਾਂ ਕੁੱਲ ਮਿਲਾ ਕੇ ਦੇਖੋ, ਨਵਜੋਤ ਸਿੰਘ ਸਿੱਧੂ ਅੱਜ ਦੀ ਡੇਟ 'ਚ ਕੀ ਹੋਇਆ, ਸਿੱਧੂ ਸਿੱਧੂ ਹੋ ਰਹੀ ਹੈ, ਚਾਹੇ ਕਾਂਗਰਸ ਹੋਵੇ ਸਿੱਧੂ ਹੋ ਰਹੀ ਹੈ, ਅਕਾਲੀ ਦਲ 'ਚ ਵੀ ਸਿੱਧੂ, ਭਾਜਪਾ 'ਚ ਵੀ ਸਿੱਧੂ, ਆਮ ਆਦਮੀ ਪਾਰਟੀ ਵੀ ਸਿੱਧੂ, ਸਿੱਧੂ ਸਿੱਧੂ ਹੋ ਰਹੀ ਹੈ। ਔਰ ਅੱਜ ਤੁਸੀਂ ਦੇਖੋ ਕਿ ਹਰ ਕੋਈ ਬੰਦਾ ਇਸ ਵਿਸ਼ੇ ਨੂੰ ਬੜੇ ਗੰਭੀਰਤਾ ਨਾਲ ਦੇਖ ਰਿਹਾ, ਚਾਹੇ ਉਹ ਪੋਲੀਟੀਕਲ ਹੈ, ਚਾਹੇ ਨਾਨ ਪੋਲੀਟੀਕਲ ਹੈ। ਇੱਕ ਆਮ ਬੰਦਾ ਵੀ ਹੈ ਨਾ, ਉਹ ਤੁਹਾਨੂੰ ਵੀ ਪੁੱਛਦਾ ਹੋਏਗਾ। ਅਸੀਂ ਬਤੌਰ ਪੱਤਰਕਾਰ ਜਾਂਦੇ ਹਾਂ ਜਦੋਂ ਬਾਜ਼ਾਰ ਦੇ ਵਿੱਚ, ਤੇ ਲੋਕ ਪੁੱਛਦੇ ਨੇ ਕਿ ਸਿੱਧੂ ਦਾ ਕੀ ਬਣੇਗਾ। ਸੋ ਐਕਚੁਅਲੀ ਸਿੱਧੂ ਇੱਕ ਆਪਣੇ ਆਪ ਦੇ ਵਿੱਚ ਇੱਕ ਸੈਲੀਬ੍ਰਿਟੀ, ਇੱਕ ਨਾਮ ਬਹੁਤ ਵੱਡਾ ਹੈ। ਤੇ ਇਸ ਕਰਕੇ ਕਿਉਂਕਿ ਸਿੱਧੂ ਇੱਕ ਤਰ੍ਹਾਂ ਦਾ ਮਾਈਗ੍ਰੇਟ ਹੋ ਕੇ ਆਏ ਨੇ, ਸਿੱਧੂ ਬੀਜੇਪੀ ਤੋਂ ਕਾਂਗਰਸ ਚ ਆਏ, ਔਰ ਸਿੱਧੂ ਵਾਸਤੇ ਵੀ ਇਹ ਕੋਈ ਈਜ਼ੀ ਨਹੀਂ। ਅਸੀਂ ਮਤਲਬ ਲੋਕਾਂ ਨੂੰ ਬੀਜੇਪੀ 'ਚ ਜਾ, ਦੇਖੋ, ਕੋਈ ਵੀ ਬੰਦਾ ਪਾਰਟੀ ਇੱਕ ਵਾਰ ਛੱਡਦਾ, ਜਿਹੜਾ ਦੋ ਵਾਰ ਪਾਰਟੀ ਛੱਡੇ ਜਾਂ ਤਿੰਨ ਵਾਰ ਪਾਰਟੀ ਛੱਡੇ, ਤਾਂ ਉਹਦੇ ਤੇ ਫਿਰ ਜਿਹੜਾ ਨਾ ਲੋਕਾਂ ਦੀ ਕੁਐਸਚਨ ਮਾਰਕ ਆ ਜਾਂਦਾ, ਉਹ ਵੀ ਨਵਜੋਤ ਸਿੰਘ ਸਿੱਧੂ ਦੇ ਲੈਵਲ ਦਾ, ਕਿਉਂਕਿ ਨਵਜੋਤ ਸਿੰਘ ਸਿੱਧੂ ਰਾਜ ਸਭਾ ਛੱਡ ਕੇ ਇੱਥੇ ਪਹੁੰਚੇ ਸਨ। ਸੋ ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਦਾ ਨਾਮ ਵੱਡਾ ਹੈ, ਇਸ ਕਰਕੇ ਇਹ ਕੰਟਰੋਵਰਸੀ ਤੁਹਾਨੂੰ ਬਹੁਤ ਵੱਡੀ ਨਜ਼ਰ ਆ ਰਹੀ ਹੈ। ਔਰ ਇਹਦੇ ਮੁਤਲਕਾ ਅਗਰ ਕਿਸੇ ਛੋਟੇ ਕਿਸੇ ਲੀਡਰ ਦੀ ਕੰਟਰੋਵਰਸੀ ਹੁੰਦੀ ਤਾਂ ਸ਼ਾਇਦ ਇੰਨਾ ਫੇਮ ਜਾਂ ਹਾਈਪ ਨਾ ਮਿਲਦੀ। ਇੰਨੀ ਹਾਈਪ ਮਿਲਣ ਦਾ ਮੁੱਖ ਕਾਰਨ ਇੱਕੋ ਹੀ ਹੈ ਕਿ ਜਿਹੜੀ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਨਵਜੋਤ ਸਿੱਧੂ ਦੀ ਜਿਹੜਾ ਕਨੈਕਸ਼ਨ ਹੈ ਨਾ, ਉਹ ਇਸ ਖਬਰ ਨੂੰ, ਇਸ ਇਸ਼ੂ ਨੂੰ ਬਹੁਤ ਵੱਡਾ ਬਣਾ ਰਿਹਾ। ਔਰ ਹਾਈ ਕਮਾਨ ਵੀ ਅਗਰ ਕੋਈ ਫੈਸਲਾ ਲਏਗਾ ਤਾਂ ਸੋਚ ਸਮਝ ਕੇ ਲਏਗਾ, ਕਿਉਂਕਿ ਨਾਮ ਹੈ, ਮੈਂ ਹੂੰ Navjot Singh Sidhu, ਇਹ ਚੱਕਰ ਜੀ।
ਜੰਗ ਕਿਵੇਂ ਸਰ ਖਤਮ ਹੋਏਗੀ? ਜਿਸ ਤਰ੍ਹਾਂ ਲਗਾਤਾਰ ਨੋਟਿਸ ਜਾਰੀ, ਅੱਜ ਅਨਿਲ ਜੋਸ਼ੀ ਦੇ ਵੱਲੋਂ ਵੀ ਲੀਗਲ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਨਵਜੋਤ ਕੌਰ ਸਿੱਧੂ ਨੇ ਮਿੱਠੂ ਮੈਦਾਨ ਤੇ ਨੋਟਿਸ ਜਾਰੀ ਕਰ ਦਿੱਤਾ, ਤੇ ਜੰਗ ਜਿਹੜੀ ਹੈ ਕਿਸ ਤਰ੍ਹਾਂ ਖਤਮ ਹੋਏਗੀ?
ਦੇਖੋ, ਇਹ ਨੋਟਿਸ ਭੇਜਣਾ ਨਾ, ਇੱਥੋਂ ਦੀ ਚੀਜ਼ ਸਾਫ਼ ਜ਼ਾਹਰ ਪਤਾ ਕੀ ਹੁੰਦੀ ਹੈ ਕਿ ਪਾਰਟੀ ਕੋਲ ਆਪਣਾ ਕੁਝ ਰੱਖਣ ਵਾਸਤੇ ਕੁਝ ਨਹੀਂ ਹੈ, ਲੀਡਰ ਕੋਲ ਆਪਣਾ ਰੱਖਣ ਵਾਸਤੇ ਕੁਝ ਨਹੀਂ ਹੈ, ਰਾਈਟ? ਜਿਸ ਤਰ੍ਹਾਂ ਨੋਟਿਸ ਭੇਜਣਾ ਜਾਂ ਦੇਖੋ, ਸੁਖਜਿੰਦਰ ਰੰਧਾਵਾ ਦੀ ਹੋਰ ਚੀਜ਼ ਹੈ, ਕਿਉਂਕਿ ਉਹਨਾਂ ਦੇ ਉੱਤੇ ਜਿਹੜਾ ਐਲੀਗੇਸ਼ਨ ਸੀ ਉਹ ਇੱਕ ਬੜਾ ਹੋਰ ਤਰ੍ਹਾਂ ਦਾ ਐਲੀਗੇਸ਼ਨ ਸੀ ਕਿ ਉਹਨਾਂ ਦੇ ਗੈਂਗਸਟਰਸ ਦੇ ਨਾਲ ਲਿੰਕ ਨੇ। ਉਹ ਠੀਕ ਹੈ, ਉਸ ਦੇ ਵਿੱਚ ਜਾ ਕੇ ਉਹ ਬੰਦਾ ਕਹਿ ਸਕਦਾ ਕਿ ਤੁਸੀਂ ਮੇਰੀ ਛਵੀ ਖਰਾਬ ਕਰ ਰਹੇ ਹੋ। ਦੇਖੋ, ਬਿਆਨਬਾਜ਼ੀ ਨੂੰ ਲੈ ਕੇ ਇੱਕ ਦੂਸਰੇ ਦੇ ਨਾਲ ਕਰਨਾ ਕਿ ਜਿਸ ਤਰੀਕੇ ਨਾਲ ਤੁਸੀਂ ਮੈਨੂੰ ਨੋਟਿਸ ਭੇਜਤਾ, ਤਾਂ ਉਹਨੇ ਇਉਂ ਕੀਤਾ, ਤੂੰ ਪੈਸੇ ਦੇ ਕੇ ਆਇਆ, ਤੂੰ ਪੈਸੇ ਲੈ ਕੇ ਆਇਆ, ਤਾਂ ਪੈਸੇ ਦੇ ਚੱਕਰ ਦੇ ਵਿੱਚ ਨੋਟਿਸ ਨਹੀਂ ਸੀ ਕਰਨਾ ਚਾਹੀਦਾ। ਪੈਸੇ ਦੇ ਚੱਕਰ ਦੇ ਵਿੱਚ ਜਿਸ ਤਰੀਕੇ ਨਾਲ ਤੁਹਾਡੀ ਛਵੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਕਿ ਤੁਸੀਂ ਇੱਕ ਸਟਰੋਂਗ ਮੈਸੇਜ ਦਿਓ, ਰਾਈਟ? ਪਰ ਗੱਲ ਫਿਰ ਉਹੀ ਆ ਜਾਂਦੀ ਕਿ ਕਾਂਗਰਸ ਪਾਰਟੀ 'ਚ ਡਿਸਪਲਿਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਫਰੀਡਮ ਆਫ ਸਪੀਚ ਜਿੰਨੀ ਹੋਣੀ ਚਾਹੀਦੀ, ਉਹਦੇ ਨਾਲੋਂ 10 ਗੁਣਾ ਜ਼ਿਆਦਾ। ਹਰ ਕੋਈ ਲੀਡਰ ਆਪਣੇ ਆਪ ਦੇ ਵਿੱਚ ਇੰਡੀਵਿਜੂਅਲੀ ਆਪਣੇ ਆਪ ਨੂੰ ਪ੍ਰਧਾਨ ਸਮਝਦਾ। ਤੁਸੀਂ ਦੇਖੋ, ਅਗਰ ਕਿਸੇ ਨੇ ਕਿਸੇ ਨੂੰ ਨੋਟਿਸ ਭੇਜਿਆ ਤਾਂ ਉਹਨੇ ਕਿਹਾ ਪੰਜਾਬ ਪ੍ਰਧਾਨ ਦੀ ਸਲਾਹ ਲਈ? ਨਹੀਂ ਲਈ ਹੋਏਗੀ। ਜਾਂ ਹਾਈ ਕਮਾਨ ਦੀ ਸਲਾਹ ਲਈ? ਨਹੀਂ ਲਈ ਹੋਏਗੀ। ਉਹਨਾਂ ਨੇ ਕਿਹਾ ਠੀਕ ਹੈ ਜੀ, ਮੇਰਾ ਦਿਲ ਕੀਤਾ, ਭੇਜ ਦਿਓ ਨੋਟਿਸ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਚੀਜ਼ਾਂ ਪਾਰਟੀ ਦੇ ਅਕਸ ਨੂੰ ਖਰਾਬ ਕਰ ਰਹੀ। ਅੱਜ ਤੁਸੀਂ ਦੇਖੋ, ਕਾਂਗਰਸ ਬਿਲਕੁਲ ਹਾਸ਼ੀਏ ਤੇ ਆ। ਕਾਂਗਰਸ ਇਸ ਵੇਲੇ ਜੇ ਤਰਨਤਾਰਨ 'ਚ ਵੀ 4 ਨੰਬਰ ਆਈ ਸੀ ਤੇ ਅੱਜ ਵੀ ਜੇ ਕਿਤੇ ਚੋਣਾਂ ਹੋਣ ਤੇ ਕਾਂਗਰਸ 4 ਨੰਬਰ ਤੇ ਲੱਗ ਰਹੀ ਹੈ, ਕਿਉਂਕਿ ਇਸ ਮੈਟਰ ਨੂੰ ਹਾਈ ਕਮਾਨ ਔਰ ਲੋਅਰ ਕਮਾਨ ਤੇ ਸੀਰੀਅਸਲੀ ਨਹੀਂ ਲਿਆ ਜਾ ਰਿਹਾ। ਇਸ ਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਹਾਈ ਕਮਾਨ ਨੂੰ। ਟੀਮ, ਮੈਂ ਤੇ ਖੁਦ ਕਹਾਂਗਾ ਕਿ ਰਾਹੁਲ ਗਾਂਧੀ ਜਿਹੜੇ ਨੇ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਆਪਣੀ ਸ਼ਮੂਲੀਅਤ ਦੱਸਣੀ ਚਾਹੀਦੀ ਹੈ, ਕਿਉਂਕਿ Navjot Singh Sidhu ਜਿਹੜੇ ਨੇ ਅਕਸਰ ਰਾਹੁਲ ਗਾਂਧੀ ਦੀ ਗੱਲ ਕਰਦੇ ਆ, ਰਾਜਾ ਵੜਿੰਗ ਰਾਹੁਲ ਗਾਂਧੀ ਦੀ ਗੱਲ ਕਰਦੇ ਆ, ਤਾਂ ਅਲਟੀਮੇਟਲੀ ਜਿਹੜਾ ਐਪੀਸੈਂਟਰ ਹੈ ਉਹ ਰਾਹੁਲ ਗਾਂਧੀ ਹੈ। ਤਾਂ ਰਾਹੁਲ ਗਾਂਧੀ ਨੂੰ ਇਸ ਬਾਬਤ ਕੋਈ ਨਾ ਕੋਈ ਟਵੀਟ ਜਾਂ ਇਸ ਤਰ੍ਹਾਂ ਦੀ ਕੋਈ ਜਵਾਬ ਜ਼ਰੂਰ ਦੇਣਾ ਚਾਹੀਦਾ, ਜਿਹਦੇ ਨਾਲ ਘੱਟੋ ਘੱਟ ਉਹਨਾਂ ਦਾ ਇੱਕ ਜਵਾਬ ਆ ਜਾਏ ਨਾ ਕਿ ਜੀ ਅੱਜ ਤੋਂ ਬਾਅਦ ਇਸ ਇਸ਼ੂ ਤੇ ਗੱਲ ਨਹੀਂ ਹੋਏਗੀ, ਤੇ ਮੇਰਾ ਖਿਆਲ 90% ਮਸਲਾ ਹੱਲ ਹੋ ਜਾਏਗਾ। ਪਰ ਫਿਰ ਸਵਾਲ ਆਉਂਦਾ ਕਿ ਆਖਿਰਕਾਰ ਕਿਉਂ ਨਹੀਂ ਦੇ ਰਹੇ, ਮਨਸ਼ਾ ਕੀ ਹੈ? ਹੋ ਸਕਦਾ ਕਿ ਅਸੀਂ ਕਹਿ ਤੇ ਦਿੰਦੇ ਹਾਂ ਬੜਾ, ਅਸੀਂ ਮਿੰਟ 'ਚ ਡਿਸੀਜਨ ਲੈ ਲੈਣੇ ਆ ਕਿ ਬੀਜੇਪੀ 'ਚ ਜਾ ਰਹੇ ਨੇ। ਸੋ ਬੀਜੇਪੀ 'ਚ ਜਾਣਾ ਵੀ ਕੋਈ ਸੌਖਾ ਨਹੀਂ ਹੈ। ਤੇ ਅਗਰ ਹੋ ਸਕਦਾ ਹੈ ਕਿ ਸ਼ਾਇਦ ਕਿਤੋਂ ਥਾਪੀ ਵੱਜੀ ਹੋਵੇ ਕਿ ਠੀਕ ਹੈ ਜੀ, ਤੁਸੀਂ ਸ਼ੁਰੂ ਕਰੋ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ ਕਾਂਗਰਸ ਦੀਆਂ, ਇਹ ਬਹੁਤ ਸ਼ੱਕੀ ਹੋ ਰਹੀਆਂ ਇਸ ਵੇਲੇ। ਤੋਂ ਇਹਨਾਂ ਚੀਜ਼ਾਂ ਤੇ ਵੀ ਅਸੀਂ ਸੋਚ ਸਕਦੇ ਹਾਂ। ਪਰ notice notice Sidhu Sidhu, notice notice Sidhu Sidhu, ਪੂਰੇ ਦੇਸ਼ ਦੀ ਰਾਜਨੀਤੀ ਗਰਮਾ ਗਈ ਹੈ, ਕਿਉਂਕਿ ਮਾਮਲਾ 1-2 ਕਰੋੜ ਦਾ ਨਹੀਂ, 500 ਕਰੋੜ ਦਾ ਸਵਾਲ ਸੀ, ਜਿੱਥੋਂ ਇਹ ਰਾਜਨੀਤੀ ਦੀ ਸ਼ੁਰੂਆਤ ਚੰਡੀਗੜ੍ਹ ਦੀ ਧਰਤੀ ਤੋਂ ਸ਼ੁਰੂ ਹੋ ਕੇ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਚੁੱਕੀ ਹੈ ਜੀ।
ਕੀ ਹਾਈ ਕਮਾਨ ਦੇ ਕਹਿਣੇ ਵਿੱਚ ਵੀ ਨੇ ਪੰਜਾਬ ਕਾਂਗਰਸ ਲੀਡਰ?
ਹਾਈ ਕਮਾਨ ਦੇ ਕਹਿਣੇ 'ਚ ਪੂਰੇ ਦੇਸ਼ ਦੀ ਕਾਂਗਰਸ ਨਹੀਂ ਗਈ, ਕਿਉਂਕਿ ਕਾਰਨ ਕੀ ਹੈ ਕਿ ਫਰੀਡਮ ਆਫ ਸਪੀਚ, ਇੰਡੀਵਿਜੂਅਲੀ ਫੈਸਲੇ ਲੈਣੇ, ਇੰਡੀਵਿਜੂਅਲੀ ਤੌਰ ਦੇ ਉੱਤੇ ਗੱਲਾਂ ਕਰਨੀਆਂ, ਉਹ ਬਹੁਤ ਵੱਡੀ ਚੀਜ਼ ਹੈ ਪੰਜਾਬ ਕਾਂਗਰਸ ਦੇ ਵਿੱਚ, ਕਿਉਂਕਿ ਉਹ ਕਿਸੇ ਨੂੰ ਮੰਨਦਾ ਹੀ ਨਹੀਂ। ਮੈਂ ਤੁਹਾਨੂੰ ਫੇਰ ਕਿਹਾ ਕਿ ਅਗਰ ਇੰਨਾ ਕੁਝ ਹੋਇਆ, ਕਿਸੇ ਨੇ ਪੰਜਾਬ ਪ੍ਰਧਾਨ ਨੂੰ ਕੰਸਲਟ ਕੀਤਾ, ਕਿਸੇ ਜ਼ਿਲ੍ਹਾ ਪ੍ਰਧਾਨ ਨੂੰ ਕੰਸਲਟ ਕੀਤਾ, ਜਾਂ ਆਪੇ ਨੋਟਿਸ ਭੇਜਤਾ ਜਾਂ ਕੁਝ ਵੀ ਕੀਤਾ, ਮਤਲਬ ਕੁਝ ਵੀ ਜੇ ਹੋ ਰਿਹਾ ਤੇ ਫਰੀਡਮ ਆਫ ਸਪੀਚ ਹੈ, ਇੰਡੀਵਿਜੂਅਲ ਹੈ ਜੀ, ਜੋ ਮਰਜ਼ੀ ਕਰੋ। ਮਤਲਬ ਜਿੰਨੀ ਦੇਰ ਤੱਕ ਹੁਣ ਹਾਈ ਕਮਾਨ ਦੀ ਸਖਤੀ ਨਹੀਂ ਹੋਏਗੀ, ਹਾਈ ਕਮਾਨ ਪ੍ਰੋਪਰ ਤਰੀਕੇ ਦੇ ਨਾਲ ਇਹ 'ਚ ਇੰਟਰਵੀਨ ਨਹੀਂ ਕਰੇਗਾ, ਇਹ ਕੰਟਰੋਵਰਸੀ ਖਤਮ ਨਹੀਂ ਹੋਏਗੀ। ਔਰ ਅਗਰ ਹੁਣ ਜਿੱਥੋਂ ਤੱਕ ਨਾ ਕੰਟਰੋਵਰਸੀ ਪਹੁੰਚ ਚੁੱਕੀ, ਅਗਰ ਇਸ ਤੋਂ ਅੱਗੇ ਕੰਟਰੋਵਰਸੀ ਗਈ ਤਾਂ ਪੰਜਾਬ ਕਾਂਗਰਸ ਵਾਸਤੇ ਬਹੁਤ ਮਾੜੇ ਹਾਲਾਤ ਹੋਣਗੇ ਜੀ।
ਇਸ ਕੰਟਰੋਵਰਸੀ ਦਾ ਜਿਹੜਾ ਫਾਇਦਾ ਨੇ ਉਹ ਸਭ ਤੋਂ ਜ਼ਿਆਦਾ ਵਿਰੋਧੀ ਪਾਰਟੀਆਂ ਲੈ ਰਹੀਆਂ ਨੇ। ਰਵਨੀਤ ਬਿੱਟੂ ਦੇ ਵੱਲੋਂ ਬਿਆਨ ਕੀਤਾ ਗਿਆ ਕਿ ਝਾੜੂ ਖਿਲਰਨ ਤੋਂ ਪਹਿਲਾਂ ਕਾਂਗਰਸ ਖਿੱਲਰ ਗਈ।
ਬਿਲਕੁਲ, ਕਿਉਂ ਨਹੀਂ ਲੈਣਗੇ? ਤੇ ਤੁਹਾਡੀ ਕਾਂਗਰਸ ਦੀ ਕਰਤੂਤਾਂ ਕਰਕੇ ਹੋਇਆ। ਤੁਸੀਂ ਕੀ ਕੀਤਾ? ਨਵਜੋਤ ਕੌਰ ਸਿੱਧੂ ਨੂੰ ਵੀ ਜੇ ਗੱਲ ਕਰਨੀ ਸੀ ਤੇ ਪਾਰਟੀ ਲੈਵਲ ਤੇ ਰੱਖਦੇ, ਕੋਈ ਹੋਰ ਕਿਸੇ ਬੰਦੇ ਨੂੰ ਗੱਲ ਕਰਨੀ ਸੀ ਤੇ ਪਾਰਟੀ ਨੂੰ ਤਾਂ ਕਿਸੇ ਨੇ ਸਮਝਿਆ ਨਹੀਂ। ਇੰਡੀਵਿਜੂਅਲੀ ਉਹ ਕਹਿੰਦੇ ਠੀਕ ਹੈ ਜੀ, ਮੈਂ ਜੋ ਕੁਝ ਕਰ ਸਕਦਾ, ਤੁਸੀਂ ਕੀ ਕਰ ਲੋਗੇ? ਸੋ ਕੁੱਲ ਮਿਲਾ ਕੇ end of the crux of the story, ਇਸ ਵੇਲੇ ਕਾਂਗਰਸ ਕਾਫੀ ਮੁਸ਼ਕਲ 'ਚ ਨੇ। Navjot Singh Sidhu ਇੱਕ ਬਹੁਤ ਵੱਡੇ ਪਲੇਅਰ ਨੇ।
ਰਾਜਨੀਤੀ ਦੇ ਵੀ ਪਲੇਅਰ ਨੇ। ਅਗਰ ਉਹ ਕ੍ਰਿਕਟ ਦੇ ਪਲੇਅਰ ਨੇ ਤਾਂ ਨਾਲ ਰਾਜਨੀਤੀ ਦੇ ਵੀ ਪਲੇਅਰ ਨੇ, ਤਾਂ ਜ਼ਰੂਰ ਉਹਨਾਂ ਦੀ ਜਿਹੜੀ ਰਾਜਨੀਤਿਕ ਅਪਰੋਚ ਹੈ ਉਹ ਬਹੁਤ ਜ਼ਿਆਦਾ ਹੋਏਗੀ। ਜਿਹੜਾ ਉਹਨਾਂ ਦਾ ਆਣਾ, ਸੁਨੇਹਾ ਦੇਣਾ, ਮੈਡਮ ਸਿੱਧੂ ਦਾ ਚੁੱਪ ਹੋਣਾ, ਸਮਰਥਕਾਂ ਦਾ ਅੱਗੇ ਆਣਾ, ਤਾਂ ਕਿਤੇ ਨਾ ਕਿਤੇ ਅੰਦਰ ਖਾਤੇ ਇੱਕ ਬਵਾਲ ਮਚਿਆ। ਲੇਕਿਨ ਹਾਂ, ਇਸ ਨੂੰ ਅੱਜ ਰੋਕਣ ਦੀ ਲੋੜ ਹੈ, ਜੋ ਕਿ ਕਾਂਗਰਸ ਦੀ ਪ੍ਰਾਇਓਰਟੀ ਹੋ ਰਹੀ ਹੈ। ਲੇਕਿਨ ਅਗਰ ਇਸ ਤਰ੍ਹਾਂ ਦੀ ਰਾਜਨੀਤੀ ਨਾ ਰੁਕੀ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਨੁਕਸਾਨ ਹੋ ਸਕਦੇ ਨੇ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਨਵਜੋਤ ਕੌਰ ਸਿੱਧੂ ਦੇ ਵੱਲੋਂ ਬਿਆਨਬਾਜ਼ੀ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਕਾਂਗਰਸ ਦੇ ਵਿੱਚ ਜੰਗ ਛਿੜੀ ਹੈ, ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਲੇਕਿਨ ਇਸ ਮਾਮਲੇ ਦੇ ਵਿੱਚ ਗੱਲ ਕੀਤੀ ਜਾਵੇ, ਹਾਈ ਕਮਾਨ ਦੇ ਵੱਲੋਂ ਹੱਲੇ ਕੋਈ ਵੀ ਆਦੇਸ਼ ਹੈ ਉਹ ਜਾਰੀ ਨਹੀਂ ਕੀਤਾ ਗਿਆ, ਚਾਹੇ ਉਹ ਪੰਜਾਬ ਕਾਂਗਰਸੀ ਲੀਡਰ ਹੋਣ ਜਾਂ ਫਿਰ ਨਵਜੋਤ ਕੌਰ ਸਿੱਧੂ ਦੀ ਗੱਲ ਕੀਤੀ ਜਾਵੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਾਂਗਰਸ ਦਾ, ਪੂਰੀ ਕਾਂਗਰਸ ਦਾ ਦੇਖਿਆ ਜਾਵੇ ਤਾਂ ਕੀ ਭਵਿੱਖ ਹੁੰਦਾ ਹੈ, ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਇਸ ਦਾ ਕੀ ਅਸਰ ਪੈਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।